ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਤੀਜਾ ਸੂਆ ਸਾਹੀਵਾਲ ਗੱਭਣ ਵਹਿੜ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਆਪ ਹੀ ਦੇਣੀ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਤੇ ਇਹਦੀ ਜਾਣਕਾਰੀ ਦੋਸਤੋ ਇਸ ਪ੍ਰਕਾਰ ਆ, ਆਪ ਹੀ ਇਹਦੀ ਜਾਣਕਾਰੀ ਦੇਣੀ ਆ ਅਸੀਂ। ਤੀਜਾ ਸੂਆ ਸੂਣ ਲਈ ਗੱਭਣ ਆ ਦੋਸਤੋ, ਤੇ ਦੂਜੇ ਸੂਏ ਦਾ ਦੁੱਧ ਪੰਦਰਾਂ ਸੋਲਾਂ ਕਿਲੋ ਤੋਲਿਆ ਹੋਇਆ ਤੇ ਦਿਨ ਇਹਦੇ ਘੱਟੋ ਘੱਟ ਦਸ ਬਾਰਾਂ ਬਾਕੀ ਆ ਸੂਣ ਦੇ। ਤੇ ਸੀਲ ਸਲੱਗ ਬਹੁਤ ਆ ਤੇ ਸੋਹਣੇ ਥਣ ਹਵਾਨੇ ਦੀ ਆ, ਤੁਹਾਨੂੰ ਦਿਖਾ ਦਿੰਨੇ। ਪੰਦਰਾਂ ਵੀਹਾਂ ਦਿਨਾਂ ਚ, ਪੰਦਰਾਂ ਦਿਨਾਂ ਚ ਲੇਵਾ ਇਹਨੇ ਬਹੁਤ ਵੱਡਾ ਤਿਆਰ ਕਰ ਜਾਣਾ। ਦੇਖ ਸਕਦੇ ਹੋ ਬਹੁਤ ਸੋਹਣਾ ਥਣ ਲੱਗਿਆ, ਸਾਹੀਵਾਲ ਦੇ ਵਿੱਚ ਪੈਂਦੀ ਆ ਦੋਸਤੋ ਇਹ। ਧੁੰਨੀ ਤੁਸੀਂ ਦੇਖ ਸਕਦੇ ਹੋ, ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਦੋਨਾਂ ਪਾਸਿਆਂ ਤੋਂ ਦਿਖਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਤੋੜ ਕੇ ਦਿਖਾਵਾਂਗੇ। ਲੇਵਾ ਦੇਖ ਸਕਦੇ ਹੋ ਦੋਸਤੋ, ਢਿੱਲਾ ਪਿਆ ਹਜੇ ਤੇ ਦਸਾਂ ਬਾਰਾਂ ਦਿਨਾਂ ਨੂੰ ਇਹ ਲੇਵਾ ਪੂਰਾ ਤਿਆਰ ਕਰ ਜਾਣਾ। ਦੇਖ ਸਕਦੇ ਹੋ ਸੋਹਣਾ ਥਣ ਲੱਗਿਆ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ, ਝਾਲਰ ਝੁੱਲਰ ਬਹੁਤ ਸੋਹਣੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਮੂੰਹ ਮੱਥਾ ਦੇਖ ਸਕਦੇ ਹੋ, ਕੱਦ ਕਾਠ ਬਹੁਤ ਆ ਤੇ ਰਾਜੀ ਪਲੀ ਵੀ ਚੰਗੀ ਆ। ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਦੇ ਹਾਂ। ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ ਬਹੁਤ ਵੱਡਾ ਹਵਾਨਾ ਇਹਨੇ ਤਿਆਰ ਕਰਨਾ। ਢਿੱਲ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਚੰਗੀ ਆ। ਮੋੜ ਲਿਓ ਬਈ। ਮੁੱਲ ਇਹਦਾ ਦੋਸਤੋ ਫੋਨ ਤੇ ਕੀਤਾ ਜਾਊਗਾ। ਜੇ ਅਸੀਂ ਕਿਸੇ ਮੇਰੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਕੋਈ ਮੁੱਲ ਜ਼ਿਆਦਾ ਨਹੀਂ ਹੋਣਾਗਾ, ਜਾਇਜ਼ ਮੁੱਲ ਹੋਊਗਾ, ਫੋਨ ਤੇ ਮੁੱਲ ਹੋਊਗਾ। ਉੱਪਰਲੇ ਪਾਸੇ ਬਾਈ ਜੀ ਹਰਾਂ ਦਾ ਨੰਬਰ ਲੱਗਿਆ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।